ਸਾਡੇ ਗੁਆਂਢੀਆਂ ਦੀ ਗੁੜੀਆ ਨੂੰ, ਚੰਦ ਲਾਲ ਦੀ ਗੁੜੀਆ, ਮੁਸਕਾਨ ਉਹਦਾ ਨਾਮ ਹੈ।
ਕਿੰਦੀ ਕਿੰਨੀ ਉਮਰ?
ਉਹਦੀ ਬਾਈ ਤੇਈ ਸਾਲ ਦੀ ਉਮਰ ਹੈਗੀ ਹੈ। ਮੁੰਡੇ ਦੀ ਚੌਦਾਂ ਪੰਦਰਾਂ ਸਾਲ ਸਾਰੀ ਉਮਰ ਹੈਗੀ ਹੈ।
ਕਦੋਂ ਦੀ ਘਟਨਾ?
ਇਹ ਡੇਢ ਦੋ ਮਹੀਨੇ ਹੋ ਚੱਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਇਆ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ।
ਹੂੰ
ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ।
ਹੂੰ
ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ।
ਹੂੰ ਹੂੰ
ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ।
ਹੂੰ
ਨਹੀਂ ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ।
ਹਾਂ
ਫਿਰ ਉਹਨੇ ਕਹਿ- ਕਹਿੰਦਾ ਘਰੇ ਜਾ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ।
ਹੂੰ
ਹਾਂਜੀ, ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ।
ਹੂੰ
ਇਹ ਬਾਅਦ ਚ ਦੂਜਾ ਕੀ ਘਰੇ ਗੱਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ, ਕਹਿੰਦੇ ਮੁੰਡੇ ਦੀ ਗਲਤੀ ਹੈ।
ਹੂੰ
ਫਿਰ ਹੁਣ ਬਾਅਦ ਚ ਅਠਾਈ ਤਰੀਕ ਦੀ ਗੱਲ ਏ, ਪਹਿਲਾਂ ਅਸੀਂ ਥਾਣੇ ਦਰਖਾਸਤ ਦਰਖੂਸਤ ਇਹਨਾਂ ਵੀ ਲਾਏ ਲਾ ਕੇ ਆਏ, ਅਸੀਂ ਲਾਏ।
ਹੂੰ ਹੂੰ ਤੁਸੀਂ ਵੀ ਦਿੱਤੀ ਸੀਗੀ ਉਹਨਾਂ ਦੇ ਬਰਖਲਾਫ?
ਹਾਂਜੀ, ਅਸੀਂ ਵੀ ਦਿੱਤੀ ਸੀ। ਹਾਂਜੀ, ਵੀ ਤੋ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ। ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ, ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ?
ਇਹ ਕਹਿੰਦੇ ਸਾਡੇ ਆਹ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਤਾ ਇਹਨੇ। ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ।
ਘਰੇ ਸੀ? ਹੂੰ
ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ ਅਠਾਈ ਤਰੀਕ ਨੂੰ ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਡੇ ਕੋਲ ਬਾਰਾਂ ਕੁ ਵਜੇ ਦਾ ਟਾਈਮ, ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ, ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ।
ਹੂੰ ਉਲਟਾ ਤੁਹਾਡੇ ਵੀ ਕਰਾਇਆ? ਹੂੰ ਹੂੰ
ਇਹ ਸਾਡੇ ਕੋਲ ਵਾਕਿਆ ਜਾ ਕੇ ਤੇ ਫਿਰ ਇਹਨਾਂ ਕੁੱਟਮਾਰ ਕੀਤੀ।
ਸਾਡੇ ਜੀ ਆਪਣਾ ਗੁਆਂਢ ਹੈਗਾ ਜੀ ਚੰਦ ਲਾਲ ਜੀ, ਉਹਨਾਂ ਦੀ ਕੁੜੀ ਅੱਜ ਹੋ ਗਏ ਦੋ ਡੇਢ ਦੋ ਮਹੀਨੇ ਗਈ।
ਹੂੰ ਹੂੰ
ਉਹਨਾਂ ਦੇ ਬੱਚੇ ਨੂੰ ਘਰੇ ਬੁਲਾ ਕੇ ਤੇ ਅ, ਗਲਤ ਹਰਕਤਾਂ ਕੀਤੀਆਂ ਤੇ ਇਸ ਕਰਕੇ ਉਹਨੂੰ ਫਿਰ ਅ, ਸਾਨੂੰ ਘਰੇ ਬੱਚੇ ਨੇ ਦੱਸਿਆ ਜੀ।
ਹੂੰ
ਤੇ ਜਦੋਂ ਅਸੀਂ ਘਰੇ ਬੁਲਾ ਕੇ ਉਹਦੇ ਪਿਓ ਨੂੰ ਬੁਲਾਇਆ, ਨਾਬਾਲਗ ਹੈ ਜੀ, ਅ, ਪੰਦਰਾਂ ਸਾਲ ਦਾ ਬੱਚਾ ਸਾਡਾ ਜੀ।
ਨਾਬਾਲਗ ਲੜਕਾ? ਹੂੰ
ਤੇ ਘਰੇ ਬੁਲਾ ਕੇ ਉਹਦੇ ਪਿਓ ਨੂੰ ਸਮਝਾਇਆ ਕਿ ਆਹ ਤੇਰੀ ਕੁੜੀ ਨੇ ਹਰਕਤ ਕੀਤੀ ਹੈ।
ਹੂੰ
ਉਹ ਇਸ ਗੱਲ ਤੋਂ ਸਾਡੇ ਨਾਲ ਰੰਜਿਸ਼ ਰੱਖਦਾ ਜੀ।
ਹੂੰ
ਇਸੇ ਰੰਜਿਸ਼ ਨੇ ਫਿਰ ਇਹ ਅਠਾਈ ਤਰੀਕ ਨੂੰ ਸਾਡੇ ਬੱਚਿਆਂ ਦੇ ਗਲ ਪਿਆ ਜੀ ਤੇ ਅਸੀਂ ਇਹ ਕੰਪਲੇਂਟ ਦਿੱਤੀ, ਅ, ਥਾਣੇ ਵੀ ਕੀਤੀ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ ਕਰਾ
ਤੇ ਸਾਡੇ ਤੇ ਇਹਨਾਂ ਨੇ ਹੁਣ ਝੂਠਾ ਪਰਚਾ ਕਰਾ ਦਿੱਤਾ ਜੀ। ਮੈਂ ਕੰਮ ਤੇ ਸੀ ਤੇ ਜਮੂਦਾ ਮੈਂ ਸਾਰੇ ਮੇਰੇ ਗਵਾਹ ਹੈਗੇ ਨੇ, ਕੰਮ ਕਰ ਜਿੱਥੇ ਕੰਮ ਲੱਗੇ ਜੀ।
ਹਾਂ ਹੂੰ ਗੱਲ ਪਿਆ?
ਇਹ ਨਾ ਹਾਂ ਇਹਨਾਂ ਕਿਹਾ ਜੀ ਇਹ ਮੇਰੀ ਜਨਾਨੀ ਗਲ ਪਿਆ, ਕੱਪੜੇ ਪਾੜੇ ਨੇ ਜੀ।
ਤੁਸੀਂ ਉਸ ਟਾਈਮ ਨਹੀਂ ਗਏ?
ਮੈਂ ਉਸ ਟਾਈਮ ਨਹੀਂ, ਮੈਂ ਕੰਮ ਤੇ ਸੀ ਸਰਸਵਤੀ ਕਲੋਨੀ 'ਚ। ਹਾਂ, ਮੇਰੇ ਬੱਚਿਆਂ ਦੇ ਲੱਗੇ ਅਠਾਈ ਤਰੀਕ ਨੂੰ ਮਗਰ ਲੱਗੇ, ਸਾਢੇ ਦਸ ਵਜੇ ਦੀ ਗੱਲ ਹੈ, ਸਾਢੇ ਦਸ ਵਜੇ ਦੀ।
ਹੂੰ ਹੂੰ
ਮੈਂ ਕੰਮ ਤੇ ਸੀ ਤੇ ਪਿੰਡ 'ਚ ਬੱਚੇ ਕਿਸੇ ਘਰ ਜਾ ਕੇ ਲੁੱਕੇ ਨੇ ਜੀ। ਤੇ ਉਹਨਾਂ ਸਾਨੂੰ ਦੱਸਿਆ ਜੀ ਤੁਹਾਡੇ ਬੱਚੇ ਇਧਰ ਮਗਰ ਲੱਗੇ ਨੇ। ਇਹ ਨਹਾਉਣ ਚੱਲੇ ਸੀ ਨਹਿਰ ਤੇ, ਤੇ ਉੱਥੋਂ ਮਗਰ ਲੱਗੇ ਨੇ, ਕਾਪੇ ਕੁੱਪੇ ਲੈ ਗਏ ਜੀ ਬੱਚਿਆਂ ਮਗਰ।
ਉਲਟਾ ਤੁਹਾਡੇ ਤੇ ਕਰਾਤਾ ਪਰਚਾ?
ਉਲਟਾ ਸਾਡੇ ਤੇ ਪਰਚਾ ਕਰਾਤਾ ਜੀ। ਹਾਂ, ਪੈਸੇ ਲੈਣ ਦੇ ਅ, ਸਬੂਤ ਹੈਗੇ। ਇਹਨਾਂ ਪਹਿਲਾਂ ਕਿਸੇ ਸਾਡੇ ਝੂਠਾ ਪਰਚਾ ਕਰਾਉਣ ਦਾ ਕਿਸੇ ਨੂੰ ਪੈਸੇ ਦਿੱਤੇ ਸੀ, ਪੰਜ ਹਜ਼ਾਰ ਰੁਪਏ ਦਿੱਤਾ ਸੀ।
ਪੰਜ ਹਜ਼ਾਰ ਰੁਪਇਆ? ਹਾਂ ਹਾਂ
ਉਹਦੇ ਸਾਡੇ ਕੋਲ ਆਡੀਓ ਹੈਗੀ ਜੀ, ਰਿਕਾਰਡਿੰਗ ਸਬੂਤ ਹੈਗਾ ਜੀ, ਉਹ ਅਸੀਂ ਦੇ ਦੇ ਦਾਂਗੇ ਐਸ ਐਸ ਸਾਹਿਬ ਨੂੰ।
ਸਬੂਤ ਹੈ? ਹਾਂ
ਹਾਂ, ਜੇ ਮੋਤਬਾਰ ਆਪਣੇ ਹੈਗਾ ਜੀ, ਗੋਰਾ ਹੈਗਾ ਜੀ ਆਪਣਾ ਅਟਾਰੀ ਦਾ ਪ੍ਰਧਾਨ, ਇੱਕ ਆਪਣਾ ਹੈਗਾ ਜੀ ਅ, ਹਾਂ, ਇਹ ਆਉਂਦੇ ਨੇ ਨਾਲ ਹੀ, ਇਹਨਾਂ ਨੇ ਝੂਠਾ ਪਰਚਾ ਸਾਡੇ ਕਰਾਇਆ, ਇਹਨਾਂ ਦੇ ਕਹਿਣ ਤੇ ਹੋਇਆ ਜੀ ਸਾਰਾ ਕੁਛ ਜੀ।
ਬਾਰ ਕੌਣ? ਹਾਂ ਹਾਂ ਹੂੰ
ਇਹ ਪੈਸੇ ਲੈ ਕੇ ਕੰਮ ਕਰਦੇ ਨੇ ਜੀ, ਕਦੀ ਕਿਸੇ ਝੂਠਾ ਪਰਚਾ ਕਰਾਤਾ, ਕਦੀ ਕਿਸੇ ਤੇ ਜੀ, ਤੇ ਕੋਈ ਕਾਰਵਾਈ ਨਹੀਂ, ਪੁਲਿਸ ਕੋਈ ਨਹੀਂ ਪਹੁੰਚੀ ਸੀ।
ਹੂੰ
ਬੱਚੇ ਮੇਰੇ ਕਿਸੇ ਘਰ ਜਾ ਕੇ ਲੁੱਕੇ ਨੇ।
ਠੀਕ।
ਫਿਰ ਇਹਨਾਂ ਰਾਹ 'ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ, ਕੱਪੜੇ ਕੁਪੜੇ ਪਾੜੇ ਇਹਨਾਂ, ਕੁੱਟਮਾਰ ਕੀਤੀ, ਮੋਟਰਸਾਈਕਲ ਦੀ ਤੋੜ ਭੰਨ ਕੀਤੀ ਇਹਨਾਂ ਤੇ ਬੱਚਿਆਂ 'ਚ ਚਪੇੜਾ ਚਪੂੜਾ ਮੇਰੇ, ਕੋਈ ਕਾਰਵਾਈ ਨਹੀਂ ਹੋਈ।
ਇਹ ਕੋਈ ਕੁਲਿੰਦਰ ਕੌਰ ਹੈਗੀ ਆ, ਪਤਨੀ ਚੰਦ ਸਿੰਘ, ਪਿੰਡ ਹੱਸੇਕੇ ਦੀ। ਇਹ ਅਠਾਈ ਛੇ ਚੌਵੀ ਦੀ ਗੱਲ ਆ। ਇਹਨੂੰ ਸੱਟਾਂ ਮਾਰੀਆਂ ਨੇ ਘੇਰ ਕੇ ਆਪਣਾ ਸੁਰਜੀਤ ਸਿੰਘ ਪੁੱਤਰ ਬਲੀਰ ਸਿੰਘ ਤੇ ਉਹਦੀ ਪਤਨੀ ਆ- ਪਾਸ਼ਾ ਨੇ, ਉਹ ਆਪਣੇ ਹੱਸੇਕੇ ਦੇ ਨੇ। ਇਹਨੇ ਸੱਟਾਂ ਮਾਰੀਆਂ ਤੇ ਅਸੀਂ ਪਤਾ ਤੇ ਕਰਤਾ ਹੈ, ਤਫਤੀਸ਼ ਜਾਰੀ ਹੈ ਜੀ। ਵੈਰੀਫਾਈ ਕਰ ਵੈਰੀਫਾਈ ਕਰਕੇ ਕੀਤਾ ਜੀ, ਪਰ ਉਹ ਉਹ ਮੁਤਾਬਕ ਚੈੱਕ ਕੀਤਾ ਸੀ ਕਿ ਉਹ ਦੇਖਾਂ ਦੁਬਾਰਾ ਚੈੱਕ ਕਰਾਂਗੇ, ਦੁਬਾਰਾ ਜਾ ਕੇ ਕੈਮਰੇ ਚੈੱਕ ਕਰਾਂਗੇ, ਸੀਸੀਟੀਵੀ ਕੀ ਹੈਗਾ ਅਸਲ। ਹਾਂ, ਕੁਛ ਚਾਹੀਦਾ ਸਾਹਮਣੇ ਲਿਆਵਾਂਗੇ, ਕੋਈ ਗੱਲ ਨਹੀਂ। ਪੈਸੇ ਤੇ ਕੀਤੀ ਹੈ, ਤਫਤੀਸ਼ ਜਾਰੀ ਹੈ ਜੀ। ਜੋ ਸੱਚਾਈ ਸਾਹਮਣੇ ਆਊ ਕਰਾਂਗੇ ਪੂਰਾ।